ਅਮਰੀਕਾ ਵਿੱਚ ਵੱਧ ਰਿਹਾ ਹੈ ਪਾਰਵੋ ਵਾਇਰਸ ਬੀ ਉੱਨੀ ਯਾਨੀ ਕਿ ਸਲੈਪਡ ਚੀਕਸ ਵਾਇਰਸ ਦਾ ਖਤਰਾ। ਦੱਸਦੇ ਹਾਂ ਪੂਰੀ ਖਬਰ। ਇਨੀ ਦਿਨੀ ਅਮਰੀਕਾ ਵਿੱਚ ਪਾਰਵੋ ਵਾਇਰਸ ਬੀ ਉੱਨੀ ਦਾ ਖਤਰਾ ਤੇਜ਼ੀ ਨਾਲ ਵੱਧ ਰਿਹਾ ਹੈ। ਇਸ ਦੀ ਚਪੇਟ ਵਿੱਚ ਆ ਕੇ ਲੋਕ ਸਲੈਪਡ ਚੀਕਸ ਵਾਇਰਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਇਸ ਬਿਮਾਰੀ ਵਿੱਚ ਸੰਕਰਮਿਤ ਦੇ ਗੱਲਾਂ ਤੇ ਛੋਟੇ ਲਾਲ ਦਾਣੇ ਨਜ਼ਰ ਆਉਣ ਲੱਗ ਪੈਂਦੇ ਨੇ। ਗਰਭਵਤੀ ਔਰਤਾਂ, ਛੋਟੇ ਬੱਚੇ ਤੇ ਕਿਸੇ ਵੀ ਤਰ੍ਹਾਂ ਦੀ ਖੂਨ ਦੀ ਖਰਾਬੀ ਤੋਂ ਪੀੜਤ ਲੋਕਾਂ ਨੂੰ ਇਸ ਬਿਮਾਰੀ ਦਾ ਜ਼ਿਆਦਾ ਖਤਰਾ ਹੁੰਦਾ ਹੈ। ਇਸ ਦੇ ਮੱਦੇਨਜ਼ਰ ਅਮਰੀਕਾ ਦੇ ਰੋਗ ਨਿਯੰਤਰਣ ਅਤੇ ਰੋਕਥਾਮ ਵਿਭਾਗ C D C ਨੇ ਪਾਰਵੋ ਵਾਇਰਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਅਮਰੀਕਾ ਵਿੱਚ ਪੰਜ ਤੋਂ ਨੌਂ ਸਾਲ ਦੀ ਉਮਰ ਦੇ ਪੈਂਤੀ ਪ੍ਰਤੀਸ਼ਤ ਬੱਚਿਆਂ ਵਿੱਚ ਇਸ ਵਾਇਰਸ ਦੇ ਲੱਛਣ ਪਾਏ ਗਏ ਨੇ। ਇਹ ਸਲੈਪਡ ਚੀਕਸ ਵਾਇਰਸ ਆਮ ਫਲੂ ਦੀ ਤਰ੍ਹਾਂ ਹੈ, ਜੋ ਬੱਚਿਆਂ ਨੂੰ ਜਲਦੀ ਸੰਕਰਮਿਤ ਕਰਦਾ ਹੈ। ਇਸ ਬਿਮਾਰੀ ਕਾਰਨ ਹਲਕਾ ਬੁਖਾਰ ਹੋ ਜਾਂਦਾ ਹੈ ਤੇ ਗੱਲਾਂ ਤੇ ਲਾਲ ਦਾਣੇ ਨਜ਼ਰ ਆਉਣ ਲੱਗ ਪੈਂਦੇ ਨੇ। ਸਿਹਤ ਮਾਹਿਰਾਂ ਮੁਤਾਬਕ ਇਹ ਵਾਇਰਸ ਨਵਾਂ ਨਹੀਂ ਹੈ, ਸਗੋਂ ਕਈ ਦਹਾਕੇ ਪੁਰਾਣਾ ਹੈ। ਅਮਰੀਕਾ ਵਿੱਚ ਹਰ ਸਾਲ ਇਸ ਦੇ ਕੇਸ ਸਾਹਮਣੇ ਆਉਂਦੇ ਨੇ, ਹਾਲਾਂਕਿ ਇਸ ਵਾਰ ਜ਼ਿਆਦਾ ਮਾਮਲੇ ਆ ਰਹੇ ਨੇ। ਪਰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਸ ਤੇ ਆਸਾਨੀ ਨਾਲ ਕਾਬੂ ਪਾਇਆ ਜਾ ਸਕਦਾ ਹੈ। ਇਹ ਵਾਇਰਸ ਵਾਇਰਲ ਇਨਫੈਕਸ਼ਨ ਕਾਰਨ ਹੁੰਦਾ ਹੈ, ਜੋ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਫੈਲਦਾ ਹੈ। ਅਜੇ ਤੱਕ ਇਸ ਦਾ ਕੋਈ ਟੀਕਾ ਨਹੀਂ ਹੈ, ਇਸ ਲਈ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਥੋੜੀ ਜਿਹੀ ਲਾਪਰਵਾਹੀ ਵੀ ਸਮੱਸਿਆ ਨੂੰ ਵਧਾ ਸਕਦੀ ਹੈ। ਦੱਸਿਆ ਜਾਂਦਾ ਹੈ ਕਿ ਸਲੈਪਡ ਚੀਕਸ ਵਾਇਰਸ ਦੇ ਕੁਝ ਲੱਛਣ ਨੇ, ਜਿਵੇਂ ਕਿ ਚਿਹਰੇ ਤੇ ਲਾਲੀ ਤੇ ਸੋਜ ਆ ਜਾਣਾ, ਚਿਹਰੇ ਦੀਆਂ ਮਾਸਪੇਸ਼ੀਆਂ ਵਿੱਚ ਦਰਦ ਤੇ ਕੜਵੱਲਾਂ ਪੈਣੀਆਂ, ਬੁਖਾਰ ਤੇ ਥਕਾਵਟ, ਸਿਰ ਦਰਦ ਤੇ ਮਾਸਪੇਸ਼ੀਆਂ ਵਿੱਚ ਦਰਦ। ਪਰ ਇਸ ਸਲੈਪਡ ਚੀਕਸ ਵਾਇਰਸ ਦੀ ਰੋਕਥਾਮ ਤੇ ਇਲਾਜ ਬਾਰੇ ਵੀ ਕੁਝ ਗੱਲਾਂ ਦੱਸੀਆਂ ਗਈਆਂ ਨੇ, ਜਿਵੇਂ ਕਿ ਸਫਾਈ ਬਣਾਈ ਰੱਖੋ ਤੇ ਹੱਥ ਧੋਣ ਤੋਂ ਬਾਅਦ ਹੀ ਖਾਣਾ ਖਾਓ, ਸੰਕਰਮਿਤ ਲੋਕਾਂ ਤੋਂ ਦੂਰੀ ਬਣਾਈ ਰੱਖੋ, ਜੇਕਰ ਕਿਸੇ ਵਿੱਚ ਫਲੂ ਦੇ ਲੱਛਣ ਦਿਖਾਈ ਦੇਣ ਤਾਂ ਡਾਕਟਰ ਦੀ ਸਲਾਹ ਲਓ, ਸੰਕਰਮਿਤ ਖੇਤਰਾਂ ਵਿੱਚ ਨਾ ਜਾਓ ਤੇ ਹਰ ਤਰ੍ਹਾਂ ਨਾਲ ਚੌਕਸ ਰਹੋ, ਖਾਸ ਕਰਕੇ ਬੱਚਿਆਂ ਦੀ ਵੀ ਸੁਰੱਖਿਆ ਕਰੋ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਜਾਣਕਾਰੀ ਕੁਝ ਮੀਡੀਆ ਰਿਪੋਰਟਾਂ ਤੇ ਆਧਾਰਿਤ ਹੈ ਤੇ ਕੋਈ ਵੀ ਸੁਝਾਅ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਆਪਣੇ ਸੰਬੰਧਿਤ ਮਾਹਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਅਮਰੀਕਾ ਵਿੱਚ ਵੱਧ ਰਿਹਾ ਹੈ ਪਾਰਵੋ ਵਾਇਰਸ ਬੀ ਉੱਨੀ ਯਾਨੀ ਕਿ ਸਲੈਪਡ ਚੀਕਸ ਵਾਇਰਸ ਦਾ ਖਤਰਾ। ਦੱਸਦੇ ਹਾਂ ਪੂਰੀ ਖਬਰ। ਇਨੀ ਦਿਨੀ ਅਮਰੀਕਾ ਵਿੱਚ ਪਾਰਵੋ ਵਾਇਰਸ ਬੀ ਉੱਨੀ ਦਾ ਖਤਰਾ ਤੇਜ਼ੀ ਨਾਲ ਵੱਧ ਰਿਹਾ ਹੈ। ਇਸ ਦੀ ਚਪੇਟ ਵਿੱਚ ਆ ਕੇ ਲੋਕ ਸਲੈਪਡ ਚੀਕਸ ਵਾਇਰਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਇਸ ਬਿਮਾਰੀ ਵਿੱਚ ਸੰਕਰਮਿਤ ਦੇ ਗੱਲਾਂ ਤੇ ਛੋਟੇ ਲਾਲ ਦਾਣੇ ਨਜ਼ਰ ਆਉਣ ਲੱਗ ਪੈਂਦੇ ਨੇ। ਗਰਭਵਤੀ ਔਰਤਾਂ, ਛੋਟੇ ਬੱਚੇ ਤੇ ਕਿਸੇ ਵੀ ਤਰ੍ਹਾਂ ਦੀ ਖੂਨ ਦੀ ਖਰਾਬੀ ਤੋਂ ਪੀੜਤ ਲੋਕਾਂ ਨੂੰ ਇਸ ਬਿਮਾਰੀ ਦਾ ਜ਼ਿਆਦਾ ਖਤਰਾ ਹੁੰਦਾ ਹੈ। ਇਸ ਦੇ ਮੱਦੇਨਜ਼ਰ ਅਮਰੀਕਾ ਦੇ ਰੋਗ ਨਿਯੰਤਰਣ ਅਤੇ ਰੋਕਥਾਮ ਵਿਭਾਗ C D C ਨੇ ਪਾਰਵੋ ਵਾਇਰਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਅਮਰੀਕਾ ਵਿੱਚ ਪੰਜ ਤੋਂ ਨੌਂ ਸਾਲ ਦੀ ਉਮਰ ਦੇ ਪੈਂਤੀ ਪ੍ਰਤੀਸ਼ਤ ਬੱਚਿਆਂ ਵਿੱਚ ਇਸ ਵਾਇਰਸ ਦੇ ਲੱਛਣ ਪਾਏ ਗਏ ਨੇ।
ਇਹ Slapped Cheeks Virus ਆਮ ਫਲੂ ਦੀ ਤਰ੍ਹਾਂ ਹੈ, ਜੋ ਬੱਚਿਆਂ ਨੂੰ ਜਲਦੀ ਸੰਕਰਮਿਤ ਕਰਦਾ ਹੈ। ਇਸ ਬਿਮਾਰੀ ਕਾਰਨ ਹਲਕਾ ਬੁਖਾਰ ਹੋ ਜਾਂਦਾ ਹੈ ਤੇ ਗੱਲ੍ਹਾਂ ਤੇ ਲਾਲ ਦਾਣੇ ਨਜ਼ਰ ਆਉਣ ਲੱਗ ਪੈਂਦੇ ਨੇ। ਸਿਹਤ ਮਾਹਿਰਾਂ ਮੁਤਾਬਕ ਇਹ ਵਾਇਰਸ ਨਵਾਂ ਨਹੀਂ ਹੈ, ਸਗੋਂ ਕਈ ਦਹਾਕੇ ਪੁਰਾਣਾ ਹੈ। ਅਮਰੀਕਾ ਵਿੱਚ ਹਰ ਸਾਲ ਇਸ ਦੇ ਕੇਸ ਸਾਹਮਣੇ ਆਉਂਦੇ ਨੇ, ਹਾਲਾਂਕਿ ਇਸ ਵਾਰ ਜ਼ਿਆਦਾ ਮਾਮਲੇ ਆ ਰਹੇ ਨੇ। ਪਰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਸ ਤੇ ਆਸਾਨੀ ਨਾਲ ਕਾਬੂ ਪਾਇਆ ਜਾ ਸਕਦਾ ਹੈ। ਇਹ ਵਾਇਰਸ ਵਾਇਰਲ ਇਨਫੈਕਸ਼ਨ ਕਾਰਨ ਹੁੰਦਾ ਹੈ, ਜੋ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਫੈਲਦਾ ਹੈ। ਅਜੇ ਤੱਕ ਇਸ ਦਾ ਕੋਈ ਟੀਕਾ ਨਹੀਂ ਹੈ, ਇਸ ਲਈ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਥੋੜ੍ਹੀ ਜਿਹੀ ਲਾਪਰਵਾਹੀ ਵੀ ਸਮੱਸਿਆ ਨੂੰ ਵਧਾ ਸਕਦੀ ਹੈ। ਦੱਸਿਆ ਜਾਂਦਾ ਹੈ ਕਿ Slapped Cheeks Virus ਦੇ ਕੁਝ ਲੱਛਣ ਨੇ, ਜਿਵੇਂ ਕਿ ਚਿਹਰੇ ਤੇ ਲਾਲੀ ਤੇ ਸੋਜ ਆ ਜਾਣਾ, ਚਿਹਰੇ ਦੀਆਂ ਮਾਸਪੇਸ਼ੀਆਂ ਵਿੱਚ ਦਰਦ ਤੇ ਕੜਵੱਲਾਂ ਪੈਣੀਆਂ, ਬੁਖਾਰ ਤੇ ਥਕਾਵਟ, ਸਿਰ ਦਰਦ ਤੇ ਮਾਸਪੇਸ਼ੀਆਂ ਵਿੱਚ ਦਰਦ। ਪਰ ਇਸ Slapped Cheeks Virus ਦੀ ਰੋਕਥਾਮ ਤੇ ਇਲਾਜ ਬਾਰੇ ਵੀ ਕੁਝ ਗੱਲਾਂ ਦੱਸੀਆਂ ਗਈਆਂ ਨੇ, ਜਿਵੇਂ ਕਿ ਸਫਾਈ ਬਣਾਈ ਰੱਖੋ ਤੇ ਹੱਥ ਧੋਣ ਤੋਂ ਬਾਅਦ ਹੀ ਖਾਣਾ ਖਾਓ, ਸੰਕਰਮਿਤ ਲੋਕਾਂ ਤੋਂ ਦੂਰੀ ਬਣਾਈ ਰੱਖੋ, ਜੇਕਰ ਕਿਸੇ ਵਿੱਚ ਫਲੂ ਦੇ ਲੱਛਣ ਦਿਖਾਈ ਦੇਣ ਤਾਂ ਡਾਕਟਰ ਦੀ ਸਲਾਹ ਲਓ, ਸੰਕਰਮਿਤ ਖੇਤਰਾਂ ਵਿੱਚ ਨਾ ਜਾਓ ਤੇ ਹਰ ਤਰ੍ਹਾਂ ਨਾਲ ਚੌਕਸ ਰਹੋ, ਖਾਸ ਕਰਕੇ ਬੱਚਿਆਂ ਦੀ ਵੀ ਸੁਰੱਖਿਆ ਕਰੋ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਜਾਣਕਾਰੀ ਕੁਝ ਮੀਡੀਆ ਰਿਪੋਰਟਾਂ ਤੇ ਆਧਾਰਿਤ ਹੈ ਤੇ ਕੋਈ ਵੀ ਸੁਝਾਅ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਆਪਣੇ ਸੰਬੰਧਿਤ ਮਾਹਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ।